ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਪੱਟੀ, ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਤੇ ਪੱਟੀ ਸ਼ਹਿਰ ਤੁਸੀਂ ਖਾਸ ਵਿਜ਼ਿਟ ਕਰਨੀ। ਅੱਜ ਦੋਸਤੋ ਸੋਲਾਂ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਸਾਢੇ ਪੰਜ ਵਜੇ ਦਾ ਜਿਹੜਾ ਦੋਸਤੋ ਬਿਲਕੁਲ ਮੋਬਾਈਲ ਸਕਰੀਨ ਦੇ ਉੱਪਰ ਸਮਾਂ ਹੈ। ਬਾਕੀ ਪਸ਼ੂ ਜਿਹੜੇ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਬਿਲਕੁਲ ਵਹਿੜਾਂ ਦਿਖਾ ਦਾਂਗੇ, ਇੱਕ ਮੱਝ ਦਿਖਾਵਾਂਗੇ, ਬਿਲਕੁਲ ਟੌਪ ਕਲਾਸ ਜਿਹੜੀ ਦੋਸਤੋ ਮੱਝ ਆ। ਪੰਜੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਪੂਰੀ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਬਾਕੀ ਕੋਈ ਵੀ ਪਸ਼ੂ ਜਿਹੜਾ ਦੋਸਤੋ ਖਰੀਦਣਾ, ਆਪਣੀ ਫਸਟਲੀ ਇੱਕ ਰਿਕੁਐਸਟ ਹੁੰਦੀ ਆ ਉਹਨਾਂ ਖਰੀਦਦਾਰ ਵੀਰਾਂ ਅੱਗੇ, ਜਿਹੜਾ ਪਸ਼ੂ ਗੱਭਣਾ ਦੋਸਤੋ ਉਹਨੂੰ ਟਿੱਪ ਕੇ ਤਸੱਲੀ ਕੀਤੀ ਜਾਵੇ। ਸੋਏ ਸੋਏ ਨਗਦੀ ਆ, ਦੋ ਟਾਈਮ ਚੁਆਈ ਕਰ ਲਓ, ਤਿੰਨ ਟਾਈਮ ਚੁਆਈ ਕਰ ਲਓ। ਸਭ ਤੋਂ ਪਹਿਲਾਂ ਵੀਰ ਨਿਤਿਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਤੁਹਾਡੀ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਆਏ ਜੀ।
ਮਹਾਰਾਜ ਠੀਕ ਠਾਕ? ਠੀਕ ਆ ਵੀਰ ਨਿਤਿਨ, ਹੋਰ ਸੁਣਾ, ਠੀਕ ਠਾਕ ਕਾਰੋਬਾਰ?
ਹਾਂਜੀ, ਸਭ ਵਧੀਆ ਮਹਾਰਾਜ ਦੀ ਕਿਰਪਾ, ਤੁਸੀਂ ਸੁਣਾਓ?
ਠੀਕ ਆ। ਅੱਛਾ ਨਿਤਿਨ ਭਾਈ, ਅੱਜ ਪਸ਼ੂ ਆਪਣੇ ਕੋਲ ਚਾਰ ਤਾਂ ਵਹਿੜਾਂ ਨੇ, ਇੱਕ ਮੱਝ ਦਿਖਾ ਦਾਂਗੇ, ਇੱਕ ਝੋਟੀ ਹੈ, ਇਹ ਵੀ ਨਾਲ ਆਪਣਾ ਪਰਿਵਾਰ ਸਾਰਾ ਜੁੜਿਆ, ਉਹਨਾਂ ਨੂੰ ਆਪਾਂ ਤਸੱਲੀ ਦੇ ਨਾਲ ਦਿਖਾਵਾਂਗੇ।
ਹਾਂਜੀ, ਇੱਕ ਝੋਟੀ ਆ। ਹਾਂਜੀ
ਸੋ ਰੇਟ ਭਾਅ ਪੜਤਾ ਦੋਸਤੋ ਹਰ ਇੱਕ ਪਸ਼ੂ ਦਾ ਬਿਲਕੁਲ ਵੀਡੀਓ ਦੇ ਵਿੱਚ ਕਰਨ ਦੀ ਜਿਹੜੀ ਕੋਸ਼ਿਸ਼ ਹੋਊਗੀ।
ਬਿਲਕੁਲ ਜੀ।
ਬਾਕੀ ਇਸ ਘਰੋਂ ਜਿਹੜਾ ਜ਼ਿਆਦਾ ਮਾਲ ਆ ਦੋਸਤੋ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ, ਠੀਕ ਹੈ ਠੀਕ ਹੈ ਜੀ। ਵਿਕਰੀ ਵਾਲੇ ਪਸ਼ੂ ਆ ਤੇ ਜ਼ਿਆਦਾ ਜਿਹੜਾ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ, ਤਾਂ ਕਰਕੇ ਕਿਤੇ ਨਾ ਕਿਤੇ ਕੁਝ ਕੁ ਜਿਹੜੇ ਆ ਪਸ਼ੂ ਮੁੱਲ ਜਿਹੜਾ ਉਹਨਾਂ ਦਾ ਹਾਈਡ ਕੀਤਾ ਜਾਂਦਾ, ਕਿਉਂਕਿ ਅੱਗੇ ਵੀ ਜਿਹੜਾ ਉਹਨਾਂ ਨੇ ਜਾ ਕੇ ਪਸ਼ੂ ਵੇਚਣਾ ਹੁੰਦਾ। ਪਰ ਆਪਾਂ ਜਿੰਨਾ ਵੀ ਹੋ ਸਕਿਆ ਮੁੱਲ ਜਿਹੜਾ ਪੁੱਛਾਂਗੇ ਤੇ ਜਾਇਜ਼ ਰਿਆਇਤ ਜਿੰਨਾ ਵੀ ਰੇਟ ਹੋਊਗਾ ਉਹ ਬਿਲਕੁਲ ਦੱਸਣ ਦੀ ਆਪਾਂ ਤੁਹਾਡੇ ਨਾਲ ਬਿਲਕੁਲ ਕੋਸ਼ਿਸ਼ ਕਰਾਂਗੇ।
ਚੋਕਰ
ਨਿਤਿਨ, ਸ਼ੁਰੂਆਤ ਵੀਰੇ ਕਰੀਏ, ਆ ਜਾਓ
ਚੋਕਰ ਧੂੜ ਦਿਓ ਮਾੜਾ ਜਿਹਾ। ਹੂੰ
ਨਿਤਿਨ, ਪਹਿਲਾਂ ਇੱਥੋਂ ਸ਼ੁਰੂਆਤ ਕਰਨੀ ਆ।
ਹਾਂਜੀ,
ਠੀਕ ਹੈ, ਇੱਕ ਝੋਟੀ ਆ ਜਿਹੜੀ ਦੋਸਤੋ ਬਿਲਕੁਲ ਆਪਾਂ ਇੱਥੋਂ ਸ਼ੁਰੂਆਤ ਕਰ ਦਾਂਗੇ।
ਇੱਕ ਮਿੰਟ।
ਵੱਡੇ ਕੱਦ ਕਾਠ ਦੀ ਜਿਹੜੀ ਝੋਟੀ ਆ, ਠੀਕ ਆ ਜੀ। ਸੋ ਕਾਫੀ ਖੂਬਸੂਰਤ ਝੋਟੀ ਆ ਦੋਸਤੋ, ਜਿੰਨੀ ਵੀ ਸਲਾਹੁਤ ਕਰ ਲਈਏ, ਜਿੰਨੀ ਵੀ ਪ੍ਰਸ਼ੰਸਾ ਕਰ ਲਈਏ, ਜਿੰਨੀ ਵੀ ਤਾਰੀਫ ਕਰ ਲਈਏ ਘੱਟ ਹੋਊਗੀ। ਬਹੁਤ ਵਧੀਆ ਟੌਪ ਕਲਾਸ ਦੀ ਝੋਟੀ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਬਾਕੀ ਨਾਰਮਲੀ ਵੇਖਦੇ ਸਾਰ ਪਤਾ ਲੱਗ ਜੂਗਾ ਉਹਨਾਂ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ, ਨਾਰਮਲ ਜਿਹੜੇ ਕਿਸਾਨ ਪਸ਼ੂ ਪਾਲਕ ਬਿਲਕੁਲ ਇਸ ਧੰਦੇ ਨਾਲ ਜੁੜੇ ਆ, ਉਹਨਾਂ ਨੂੰ ਨਾਰਮਲ ਵੇਖ ਕੇ ਪਤਾ ਲੱਗ ਜੂਗਾ। ਬਹੁਤ ਵਧੀਆ ਚੰਗਾ ਪਸ਼ੂ ਧੰਨ ਆ ਜੀ। ਅੱਛਾ ਨਿਤਿਨ, ਕੀ ਇਹਦੀ ਵੀਰ ਜੀ ਰਿਪੋਰਟ ਹੈਗੀ ਆ, ਡਿਟੇਲ ਇਹਦੀ ਕੀ ਆ?
ਸੰਧੂ ਸਾਹਿਬ, ਸਭ ਤੋਂ ਪਹਿਲਾਂ ਦੇ ਇਹ ਸੂਣ ਵਾਲੀ ਦੂਜਾ ਸੂਆ ਝੋਟੀ ਆਈ ਆ ਹਰਿਆਣੇ ਹਰਿਆਣੇ ਦੇ ਜੀਂਦ ਜ਼ਿਲ੍ਹੇ ਚੋਂ।
ਹਾਂਜੀ ਜੀ,
ਹਾਂਜੀ, ਇਹ ਦੋ ਝੋਟੀਆਂ ਆਈਆਂ ਸੀ, ਠੀਕ ਹੈ ਜੀ।
ਹਾਂਜੀ
ਇੱਕ ਆਪਣੇ ਕੋਲ ਹੀ, ਆਪਾਂ ਇੱਕ ਆਪਦੇ ਕਿਸੇ ਸੱਜਣ ਨੂੰ ਲੈ ਦਿੱਤੀ ਸੀ, ਤੇ ਅਸੀਂ ਆਪਣੇ ਵਾਲੀ ਵੇਚ ਲਈ ਆ, ਸਾਡੇ ਲਈ ਪਹਿਲਾਂ ਮੱਤਰ ਆ ਗਈ, ਉਹ ਵੇਚ ਲਈ ਆ।
ਜੀ ਜੀ,
ਤੇ ਇਹ ਉਹਨਾਂ ਮੁੰਡਾ ਬਾਹਰ ਚਲ ਗਿਆ ਜੀ, ਤੇ ਇਹ ਵੀ ਉਹਨਾਂ ਵਿਕਰੀ ਲਾਤੀ ਹੈ ਜੀ।
ਹਾਂਜੀ, ਠੀਕ ਆ,
ਆਪਣੇ ਯਕੀਨੀ ਬੰਦਿਆਂ ਨੂੰ ਆਪਾਂ ਹੀ ਲੈ ਦਿੱਤੀ ਹੈ ਝੋਟੀ, ਤੇ ਆਪਾਂ ਹੀ ਵਾਪਸ ਲੈਣ ਦੀ।
ਹੂੰ,
ਫਿਰ ਉਹ ਮੁੰਡਾ ਬਾਹਰ ਜਾਣ ਕੇ ਵੇਚੀ ਉਹਨਾਂ, ਨਹੀਂ ਤਾਂ ਨਹੀਂ ਵੇਚਦੇ ਸੀ ਉਹ ਵੀ।
ਠੀਕ ਆ ਜੀ, ਹੂੰ। ਅੱਛਾ, ਇਹ ਇਹ ਆਪਾਂ ਇਸੇ ਤਰ੍ਹਾਂ ਗੱਭਣ ਦਿੱਤੀ ਸੀ ਜਾਂ ਉਹਨੇ ਇੱਕ ਸੂਆ ਇਹਦਾ ਚੋਇਆ?
ਹਾਂਜੀ, ਇਹ ਨਹੀਂ ਹੈ ਨਾ, ਅਸਲ 'ਚ ਇੱਕ ਸੂਆ ਚੋਇਆ ਉਹਨਾਂ ਨੇ। ਇਹ ਜੋ ਝੋਟੀ ਆਈ ਨਾ, ਇਹ ਝੋਟੀ ਅਸਲ ਚ ਉਦੋਂ ਆਈ ਸੀ ਪੰਜਾਂ ਛੇ ਮਹੀਨੇ ਦੀ ਗੱਭਣ, ਉੱਥੋਂ ਪੂਰੇ ਰੇਟ ਦੇ ਵਿੱਚ ਆਈ ਝੋਟੀ ਇਹ।
ਹਾਂ, ਠੀਕ ਆ ਜੀ, ਠੀਕ ਆ,
ਹਾਂਜੀ, ਤੇ ਉਦੋਂ ਝੋਟੀ ਆਈ ਸੀ, ਇਹ ਚਾਰ ਦੰਦ ਆਈ ਸੀ ਪਹਿਲੇ ਸੂਏ ਚ।
ਠੀਕ ਆ।
ਹਾਂਜੀ, ਤੇ ਹੁਣ ਦੂਜਾ ਸੂਆ ਸੂਣੀ ਏ।
ਹੁਣ ਦੂਜਾ ਸੂਆ।
ਹਾਂਜੀ,
ਤੇ ਪਿੱਛੋਂ ਬੈਕਗ੍ਰਾਉਂਡ ਜਿਹੜੀ ਆ ਦੋਸਤੋ ਇਹਦੀ ਜੀਂਦ ਹਰਿਆਣੇ ਦੀ ਬੈਕਗ੍ਰਾਉਂਡ ਆ, ਠੀਕ ਆ ਜੀ। ਆਊਟ ਆਫ ਸਟੇਟ ਆ, ਪੰਜਾਬ ਤੋਂ ਜੇਕਰ ਗੱਲ ਕਰ ਲਈਏ ਤੇ ਪੰਜਾਬ ਤੋਂ ਆਊਟ ਆਫ ਸਟੇਟ ਦੀ ਇਸ ਦੀ ਜਿਹੜੀ ਦੋਸਤੋ ਬਿਲਕੁਲ ਬੋਰਨ ਹੈਗਾ, ਉੱਥੋਂ ਦੀ ਜੰਮੀ ਪਲੀ ਆ, ਉੱਥੋਂ ਦੀ ਬਰੀਡ ਆ। ਤੇ ਬਹੁਤੇ ਵੀਰ ਪਸੰਦ ਕਰਦੇ ਆ ਵੀ ਯਾਰ ਹਰਿਆਣੇ ਵਾਲੇ ਪਾਸਿਓਂ ਪਸ਼ੂ ਲੈ ਕੇ ਆਈਏ ਜੇਕਰ ਜ਼ਿਆਦਾ ਮਿਲਕਿੰਗ ਵਾਲਾ ਪਸ਼ੂ ਲੈਣਾ। ਤੇ ਫਿਲਹਾਲ ਇਸ ਝੋਟੀ ਤੋਂ ਵੀ ਤੁਸੀਂ ਚੰਗੀ ਉਮੀਦ ਰੱਖ ਸਕਦੇ ਜੇ, ਜਿਹੋ ਜਿਹਾ ਸਰੀਰਕ ਢਾਂਚਾ, ਜਿਹੋ ਜਿਹੀ ਅਡਰ ਦੀ ਕੁਆਲਿਟੀ ਦੋਸਤੋ ਇਸ ਦੀ ਬਿਲਕੁਲ ਹੁਣ ਹੈਗੀ ਮੌਕੇ ਤੇ, ਜਿੰਨੀ ਤਿਆਰੀ ਆ ਉਹ ਆਪਾਂ ਤੁਹਾਨੂੰ ਬਿਲਕੁਲ ਤਸੱਲੀ ਨਾਲ ਦਿਖਾਵਾਂਗੇ। ਜੇਕਰ ਉੱਪਰ ਦਿਨ ਲੈ ਗਈ ਤੇ ਹੋਰ ਵੀ ਤਿਆਰੀ ਕਰ ਸਕਦੀ ਹੈ, ਕਿਉਂਕਿ ਆਰਡਰ ਆਰਡਰ ਦੇ ਵਿੱਚ ਥੋੜ੍ਹੀ ਬਹੁਤੀ ਢਿੱਲ ਜਿਹੜੀ ਦਿਸ ਰਹੀ ਆ, ਹੋ ਸਕਦਾ ਵੀ ਹੋਰ ਬਿਲਕੁਲ ਠੀਕ ਆ ਜੀ ਨਖੇੜ ਜੇ। ਤੇ ਨਿਤਿਨ, ਸੂਆ ਦੂਜਾ ਸੂਣਾ, ਇਹਨੇ ਦਿਨ ਕਿੰਨੇ ਕੁ ਲੈ ਜੂ ਅਜੇ?
ਇਹ ਘੱਟੋ ਘੱਟ ਦਿਨ ਪੰਜ ਤੋਂ ਸੱਤ ਦਿਨ ਲੈ ਜਾਓ, ਪੰਜ ਕੁ ਦਿਨ ਮੰਨ ਕੇ ਚੱਲੋ।
ਪੰਜ ਕੁ ਦਿਨ ਹਨਾ, ਠੀਕ ਆ।
ਹਾਂਜੀ, ਤੇ ਵੈਸੇ ਉਹਨਾਂ ਨੇ ਦੱਸਿਆ ਇੱਕੀ ਤਰੀਕ ਨੂੰ ਦਿਨ ਪੂਰੇ ਆਏ ਇਹਦੇ।
ਰਾਜੀ ਆ ਮੱਝ? ਹਾਂ, ਇੱਕੀ ਨੂੰ, ਇੱਕੀ ਅਕਤੂਬਰ ਨੂੰ।
ਹਾਂਜੀ, ਇੱਕੀ ਅਕਤੂਬਰ ਨੂੰ, ਜਿਹੜੀ ਪੰਜ ਸੱਤ ਦਿਨ ਬਾਅਦ ਆਉਣੀ।
ਲਿਆਓ ਜੀ ਖੋਲ ਕੇ ਦਿਖਾਈਏ। ਸੋ ਬਿਲਕੁਲ
ਇਹ ਸੰਧੂ ਸਾਹਿਬ, ਇਹਦਾ ਪਹਿਲੇ ਸੂਏ ਦਾ ਰਿਕਾਰਡ ਤੇਰਾਂ ਕਿਲੋ ਦਾ ਰਿਹਾ ਜੀ।
ਅੱਛਾ ਜੀ, ਅੱਛਾ ਇੱਕ ਅੱਗੇ ਗੱਭਣ ਕਿਸ ਸੀਮਨ ਤੋਂ ਆ?
ਹਾਂਜੀ, ਅੱਗੇ ਆ ਵੇਖੋ, ਆਪਣੇ ਕੋਲ ਡਿਟੇਲ ਉਹਨਾਂ ਦਿੱਤੀ ਸਾਰੀ।
ਕੋਈ ਨਹੀਂ, ਆਪਾਂ ਪੂਰੀ ਡਿਟੇਲ ਸਾਂਝੀ ਕਰਦੇ ਹਾਂ ਨਾਲ ਦੀ ਨਾਲ, ਇੱਕ ਵਾਰੀ ਤੋੜ ਕੇ ਦਿਖਾਉਣੇ ਆ ਨਿਤਿਨ।
ਹਾਂਜੀ,
ਤੇ ਫੇਸ ਕੁਆਲਿਟੀ ਬਹੁਤ ਖੂਬਸੂਰਤ ਦੋਸਤੋ, ਛੋਟਾ ਜਿਹਾ ਸਿੰਗ ਆ, ਠੀਕ ਆ, ਰਿੰਗ ਸਿੰਗ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਛੋਟਾ ਜਿਹਾ ਸਿੰਗ ਆ। ਤੇ ਪਿੱਠ ਪੁੜੇ ਦੀ ਤੁਸੀਂ ਨਾਰਮਲੀ ਆ ਦੇਖ ਲਓ, ਬਿਲਕੁਲ ਇੱਕ ਆਈਡੀਆ ਲੱਗ ਜੂਗਾ। ਚੌੜਾ ਪਿੱਠ ਪੁੜਾ ਹੈਗਾ ਦੋਸਤੋ, ਥੱਬਿਆਂ ਦੇ ਥੱਬੇ, ਤੇ ਕਰਮਾਂ ਵਾਲੀ ਲੇਵੇ ਵਾਲੇ ਪਾਸਿਓਂ ਦੋਸਤੋ ਬਿਲਕੁਲ ਠੀਕ ਆ ਜੀ, ਵੇਖੋ ਠੀਕ ਆ। ਆਹ ਦੇਖੋ ਜੀ ਫੇਸ ਕੁਆਲਿਟੀ।
ਇੱਕ ਸੰਧੂ ਸਾਹਿਬ ਹੋਰ ਚੀਜ਼ ਆਪਾਂ ਵਿਖਾਉਣੇ ਆ।
ਆਹ
ਇਹ ਝੋਟੀ ਆ ਪੂਰੀ ਜੈਡ ਬਲੈਕ, ਸਿਰਫ ਪੂਛ ਨੂੰ ਛੱਡ ਕੇ।
ਆਹ ਰੋਕ ਲਿਓ ਜੀ, ਆਹ ਆਹ ਲਓ,
ਕੈਮਰਾ ਲੈ ਆਓ ਮਾੜਾ ਇਧਰ। ਆਹ ਜਿਹੜੀ ਕੋਈ ਚੀਜ਼ ਵੀਰ ਆਹ ਕੋਈ ਨਾ ਵੇਖੇ, ਇਹ ਚਿੱਟੀ ਨਹੀਂ ਆ, ਇਹ ਸਿਰਫ ਇਹਨੇ ਵਾਲ ਰਗੜੇ ਆ।
ਹਾਂ ਆਹ ਰਗੜੇ ਕੰਧ ਕੁੰਧ ਨਾਲ ਕਹਿ ਲਈਏ, ਖੁਰਨੀ ਨਾਲ ਕਹਿ ਲਈਏ ਵੀ ਥੋੜੀ ਰਗੜੀ ਆ ਦੋਸਤੋ, ਬਾਕੀ ਕੋਈ ਵੀ ਇਹ ਨਾ ਸਮਝੇ, ਠੀਕ ਆ।
ਹਾਂ, ਇਹ ਕਾਂਦਰਾ ਵਾਲ ਰਗੜੇ ਨੇ, ਚਿੱਟੀ ਨਹੀਂ ਆ ਜੀ, ਪਿਓਰ ਬਲੈਕ ਹੀ ਆ ਇਹ, ਗਰੰਟੀ ਪੂਰੀ।
ਇਹਦੀ ਬਾਈ ਨਿਤਿਨ ਤੋਂ ਗਰੰਟੀ ਵੀ ਆਪਾਂ ਲੈ ਲਾਂਗੇ ਵੀ ਵਾਲ ਜਦੋਂ ਆ ਗਏ ਤਾਂ ਕਾਲੇ ਹੀ ਆਉਣ।
ਕਾਲੇ ਹੁਣ ਆਹ ਦੇਖੋ ਗਰੋਥ ਹੋਣ ਲੱਗ ਪਈ ਆ, ਕਾਲੇ ਵਾਲਾਂ ਦੀ ਗਰੋਥ ਹੋਣ ਲੱਗ ਪਈ ਆ।
ਹਾਂਜੀ ਹਾਂਜੀ ਠੀਕ ਹੈ ਜੀ, ਕੋਈ ਇਹ ਨਾ ਕੋਈ ਵੀਰ ਸਮਝੇ, ਕਈ ਵਾਰ ਹੁੰਦਾ ਵੀ ਯਾਰ ਕੋਈ ਨਾ ਹਨਾ ਕੋਈ ਜੁਗਾੜ ਕਰਤਾ, ਵੀ ਬਿਲਕੁਲ ਝੋਟੀ ਤੁਹਾਡੇ ਸਾਹਮਣੇ ਆ ਦੋਸਤੋ। ਇੱਕ ਵਾਰੀ ਫਿਰ ਗੇੜਾ ਲਵਾਓ ਜੀ, ਬਿਲਕੁਲ ਅੱਛੀ ਕੁਆਲਿਟੀ ਹੈ ਦੋਸਤੋ, ਠੀਕ ਹੈ ਜੀ।
ਇੱਕ ਇਹਦੀ ਆਪਾਂ ਖੂਬ
ਤੇ ਨੰਬਰ ਵਨ ਕੁਆਲਿਟੀ ਆ।
ਸੰਧੂ ਸਾਹਿਬ ਇੱਕ ਖੂਬੀ ਤੁਹਾਨੂੰ ਹੋਰ ਹੋਰ ਖੂਬੀ ਇੱਕ ਦੱਸਦੇ ਇਹਦੀ,
ਸੋ ਆਰਡਰ ਵੱਲੋਂ ਤੁਸੀਂ ਵੇਖੋ ਬਿਲਕੁਲ ਪੰਡਾਂ ਪਾਈ ਖੜੀ ਆ ਕਰਮਾਂ ਵਾਲੀ, ਹਜੇ ਦਿਨ ਪੰਜ ਚਾਰ ਦਿਨ ਹਜੇ ਕੱਢ ਜੂਗੀ ਹੋਰ। ਆ ਵੇਖੋ, ਆਹ ਦੇਖੋ, ਆਹ ਦੇਖੋ ਜੀ,
ਜਿੱਥੇ ਰੋਕ ਦੋਗੇ ਉੱਥੇ ਖਲੋ ਜੂ। ਠੀਕ ਹੈ ਜੀ।
ਲਓ ਜੀ,
ਲਓ ਜੀ,
ਲਓ ਵੀ ਠੰਡੀ ਧੀਰੀ ਵੇਖੋ ਜੀ, ਬਰੀਡ ਬਰੀਡ ਦਾ ਫਰਕ ਆ, ਨਾਰਮਲ ਕ੍ਰਾਸ ਦਾ ਤੇ ਫੁੱਲ ਬੜਾ ਫੁੱਲ ਬਰੀਡ ਦਾ ਵੇਖੋ ਜੀ।
ਇਹ ਗਾਵਾਂ ਕੋ ਪੂਛ ਚੁੱਕ ਲੈਂਦੀ ਆ। ਲਓ ਜੀ, ਉਹ ਭਾਵੇਂ ਕੋ ਥੱਲੇ ਲੰਘ ਜਾ ਵਿੱਚੋਂ ਦੀ।
ਹਾਂ ਹਾਂ ਠੀਕ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਹੋ ਖੂਬੀ ਇਸ ਝੋਟੀ ਦੀ ਏ। ਆ ਫੜਿਓ,
ਸੋ ਬਿਲਕੁਲ ਇੱਕਦਮ ਜਿਹੜੀ ਦੋਸਤੋ ਠੰਡੀ ਸੀਲ ਸਾਊ ਵੱਡੇ ਸਟਰਕਚਰ ਦੀ ਆ, ਠੀਕ ਆ ਜੀ। ਚੰਗੀ ਪਲੀ ਆ, ਚੰਗੀ ਸੰਭੀ ਆ ਤੇ ਸੇਵਾ ਜਿਹੜੀ ਆ ਦੋਸਤੋ ਆਪ ਮੁਹਾਰੇ ਬਿਲਕੁਲ ਦਿਸ ਰਹੀ ਆ ਵੀ ਚੰਗੀ ਪਾਲਣ ਦੇ ਵਿੱਚ, ਚੰਗੀ ਸਾਂਭ ਸੰਭਾਲ ਦੇ ਵਿੱਚ ਜਿਹੜੀ ਦੋਸਤੋ ਚੰਗੀ ਕੇਅਰ ਦੇ ਵਿੱਚ ਰਹੀ ਹੋਈ ਇਹ ਝੋਟੀ ਆ, ਠੀਕ ਆ। ਸੋ ਬਾਕੀ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਉਮੀਦ ਚੰਗੀ ਕਰ ਸਕਦੇ ਆ। ਪਹਿਲੇ ਸੂਬੇ ਕੋਈ ਇਹਦਾ ਹੈਗਾ ਪਤਾ ਕਿੰਨਾ ਕੁ ਦੁੱਧ?
ਤੇਰਾਂ ਕਿਲੋ ਦਾ ਰਿਕਾਰਡ ਰਿਹਾ ਜੇ ਪਹਿਲਾਂ ਦਾ।
ਤੇਰਾਂ ਕਿਲੋ ਦਾ, ਠੀਕ ਆ।
ਹਾਂਜੀ, ਬਾਕੀ ਵਾਲ ਢਿੱਲਾਂ ਜੇ ਪੂਰੀਆਂ ਪਈਆਂ, ਢਿੱਲ ਢੁੱਲ ਬਹੁਤ ਸੋਹਣੀ ਆ।
ਹਾਂ
ਆ ਕੈਮਰਾ ਥੋੜਾ ਜਿਹਾ ਲਾਗੇ ਲੈ ਆਇਓ, ਆਪਾਂ ਤੁਹਾਨੂੰ ਵਿਖਾ ਵਿਖਾਉਣੇ ਆ ਜੀ।
ਲਓ ਜੀ, ਆ ਲਓ,
ਅੱਗੇ ਲੈ ਆਇਓ ਮੜਾਇਆ,
ਹਾਂ ਆ ਲਓ,
ਇੱਧਰ ਦੇਖੋ।
ਹਾਂ
ਠੀਕ ਹੈ ਜੀ। ਆ ਬਾਕੀ ਨਾੜਾਂ ਚੈੱਕ ਕਰੋ, ਗਾਵਾਂ ਦੇ ਹੁੰਦੀਆਂ ਹੁੰਦੀਆਂ, ਉਹ ਮਾਈ ਦੇ ਥਾਂ ਤੇ ਮਗਰਲੇ ਦੇ ਵੇਖੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਸਟਾਰਟਿੰਗ ਵੇਖੋ ਕਿੱਥੋਂ ਦੀ, ਬਿਲਕੁਲ ਹਿਸਾਬ ਨਾਲ ਧੁੰਨ ਤੋਂ ਸਟਾਰਟਿੰਗ ਕਰਨ ਦੀ ਹੈ ਜੀ।
ਹਾਂ ਸੋ ਬਿਲਕੁਲ ਧੁੰਨ ਤੋਂ ਸਟਾਰਟਿੰਗ ਆ ਜਿਹੜੀ ਦੋਸਤੋ ਬੈਕ ਸਾਈਡ, ਠੀਕ ਹੈ, ਨਹੀਂ ਕੋਈ ਸ਼ੱਕ ਨਹੀਂਗਾ, ਸਾਹਮਣੇ ਬਿਲਕੁਲ ਦਿਸ ਰਿਹਾ।
ਤੇ ਲੇਵਾ ਪਿੱਛੇ ਗਾਵਾਂ ਵਾਂਗੂ ਇੱਥੋਂ ਤੱਕ ਸਾਰ ਤੱਕ ਪੂਰੀ।
ਆਹ ਦੇਖੋ ਬਿਲਕੁਲ ਸਾਰ ਦੇ ਨਾਲ ਟੱਚ ਆ ਤੇ ਬਿਲਕੁਲ ਇੱਕ ਤੀਰ ਕਮਾਨ ਵਰਗਾ ਇੱਕ ਕਿਸ਼ਤੀ ਲੇਵਾ ਜਿਹੜਾ ਦੋਸਤੋ ਬਿਲਕੁਲ ਆ ਦੇਖੋ, ਠੀਕ ਆ।
ਆਓ ਇੱਧਰ ਮਾੜਾ ਜਿਹਾ ਕਰੀ ਹੋਰ ਮਰਾਓ ਝਾਤੀ ਇੱਧਰੋਂ ਵੀ, ਨਾੜਾਂ ਚੈੱਕ ਕਰ ਲੈ ਕੋਈ ਵੀਰ।
ਹਾਂ
ਇਹ ਦੁੱਧ ਵਾਲੇ ਪਸ਼ੂ ਦੀਆਂ ਇਹੋ ਨਿਸ਼ਾਨੀਆਂ ਮੇਨ।
ਲਓ ਜੀ, ਬਿਲਕੁਲ ਠੀਕ ਆ, ਬਿਲਕੁਲ ਬਿਲਕੁਲ ਕੋਈ ਸ਼ੱਕ ਹੀ ਨਹੀਂ ਜੀ।
ਠੀਕ ਹੈ ਜੀ। ਆ ਗਾਵਾਂ ਵਾਂਗੂ ਪੂਰੀ ਮੋਟੀ ਮਿਲਕ ਵੇਣ ਹੈ ਥੱਲੇ।
ਤੇ ਨਿਤਿਨ ਕੀ ਮੁੱਲ ਕੀ ਕਰੇਗਾ ਇਹਦਾ ਵੀਰ ਲੈਣ ਦੇਣਾ?
ਮੁੱਲ ਸੰਧੂ ਸਾਹਿਬ ਇੱਕ ਬੇਨਤੀ ਇਹ ਹੈ, ਇਹਦਾ ਨਾ ਝੋਟੀ ਦਾ ਮੁੱਲ ਲੱਗਣ ਦਿਆ ਅਸਲ 'ਚ, ਵਪਾਰੀ ਵੀਰ ਲਾਉਂਦਾ ਆ, ਤੇ ਬੇਨਤੀ ਇਹ ਕਰਾਂਗੇ ਵੀ ਇਹਦਾ ਫੋਨ ਮੁੱਲ ਥੋੜਾ ਫੋਨ ਤੇ ਆਪਾਂ ਕਰ ਲਈਏ ਇਹਦੇ।
ਹਾਂ ਆ ਅੱਛਾ ਜੀ, ਫੋਨ ਤੇ ਕਰ ਲਓਗੇ, ਠੀਕ ਆ।
ਹਾਂਜੀ,
ਤੇ ਅੱਗੇ ਇਹ ਇਹ ਤੋਂ ਗੱਭਣ ਵੀ ਦੱਸਦੀ ਸੀ ਨਾ ਵੀ ਜਿਵੇਂ ਪੰਜਾਹ ਕੇ ਪੰਜ ਸੌ ਸਤੱਤਰ ਤੋਂ ਕਿੰਨੇ ਤੋਂ ਗੱਭਣ ਹੈ?
ਸੱਤਰ ਪੰਜ ਸਤੱਤਰ ਦਾ ਨਾਂ ਲੈਂਦੇ ਭਾਜੀ ਉਹ।
ਸੱਤਰ ਪੰਜ ਸਤੱਤਰ ਦਾ, ਠੀਕ ਆ ਜੀ।
ਹਾਂਜੀ
ਮੋਹਰਾ ਤੋਂ ਮੋਹਰਾ ਦਾ ਸੀਮਨ ਅੱਗੇ ਰਖਵਾਇਆ ਗਿਆ ਤੇ ਮੁੱਲ ਇਹਦਾ ਫੋਨ ਤੇ ਹੋ ਜਾਊਗਾ ਜ਼ਰੂਰ ਜੀ।
ਹਾਂਜੀ, ਮੁੱਲ ਇਹਦਾ ਫੋਨ ਤੇ ਕਰਾਂਗੇ, ਕਿਉਂਕਿ ਇਹ ਝੋਟੀ ਪੂਰੇ ਪਿੱਛੋਂ ਮੁੱਲ ਨਾਲ ਲਈ ਆ ਤੇ ਅੱਗੇ ਮੁੱਲ ਨਾਲ ਹੀ ਵਿਕੂਗੀ।
ਹਾਂ ਠੀਕ ਹੈ ਜੀ,
ਚੰਗੇ ਡੰਗਰ ਦਾ ਰੇਟ ਜਿਹੜਾ ਚੰਗਾ ਹੀ ਹੋਊ ਮਹਾਰਾਜ।
ਬਿਲਕੁਲ ਜੀ।
ਹਾਂਜੀ, ਕੋਈ ਕੋਈ ਇਹ ਵੀ ਚੀਜ਼ ਨਾ ਸੋਚ ਲੈ ਵੀ ਇੱਕ ਤੇ ਜ਼ਿਆਦਾ ਹੀ ਹੋਊਗਾ, ਜਿੱਦਾਂ ਆਮ ਝੋਟੀਆਂ ਫੋਨ ਤੇ ਵਿਕਦੀਆਂ ਓਨਾ ਹੀ ਮੁੱਲ ਹੋਊਗਾ।
ਲਓ ਜੀ ਬਾਕੀ ਹਾਂ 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 ਬਿਲਕੁਲ ਕੋਈ ਜ਼ਿਆਦਾ ਨਹੀਂ ਹੈਗਾ ਕਿ ਵੀ ਡੇਢ ਦੋ ਲੱਖ ਦੀ ਦੋ ਲੱਖ ਦੀ ਕਹਾਣੀ ਹੋ ਜੂ ਵੀ ਜਿਹੜਾ ਦੋਸਤੋ ਜਿੰਨੀ ਵੀ ਬਿਲਕੁਲ ਗੁੰਜਾਇਸ਼ ਹੋਈ ਉਹਨਾਂ ਮਾਨਤਾਨ ਵੀ ਹੋਊਗਾ। ਬਾਕੀ ਜਿੰਨੀ ਵੀ ਚੀਜ਼ ਦਾ ਮੁੱਲ ਹੋਇਆ ਓਨਾ ਹੀ ਮੁੱਲ ਮੰਗਿਆ ਜਾਂਦਾ, ਬਾਕੀ ਸਾਰੇ ਵੀਰ ਸਮਝਦਾਰ ਨੇ, ਠੀਕ ਆ। ਬਾਕੀ ਕਈ ਵਾਰ ਮੈਂ ਪਹਿਲਾਂ ਜ਼ਿਕਰ ਕੀਤਾ, ਵਪਾਰੀ ਵੀਰ ਵੀ ਲੈ ਕੇ ਜਾਂਦੇ ਆ, ਠੀਕ ਆ।
ਚੜਾਈ ਚੈੱਕ ਕਰ ਲਓ ਮਗਰੋਂ ਦੀ ਕੱਢੀ ਹਿਸਾਬ ਨਾਲ,
ਤੇ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ, ਤੁਸੀਂ ਆਹ ਵੇਖ ਲਓ, ਠੀਕ ਆ ਜੀ। ਤੇ ਸਮੀ ਪੂਰੀ ਆ, ਬਾਕੀ ਪਤਲੇ ਚੰਮ ਦੇ ਵਿੱਚ ਆਹ ਵੇਖੋ ਐਨ ਬਿਲਕੁਲ ਪਤਲੇ ਪਿੰਡੇ ਦੀ, ਲੈ ਵੀ, ਠੀਕ ਆ।
ਤੇ ਆ ਵੀ ਵੇਖ ਲਓ, ਇਹ ਆ ਲਓ ਜੀ, ਰਹਿ ਗਈ ਨਿਕਾ।
ਹਾਂ ਠੀਕ ਆ। ਸੋ ਪੂਰੀ ਜਿਹੜੀ ਦੋਸਤੋ ਕੜਲ ਕੱਢ ਚੀਜ਼ ਆ ਵੀ ਚੀਜ਼ ਲੈ ਕੇ ਜਾਊਗਾ ਵੀਰ ਕੋਈ ਤਾਂ ਬਿਲਕੁਲ ਸੰਤੁਸ਼ਟੀ ਹੋਊਗੀ, ਤੁਸੀਂ ਸੈਟੀਸਫਾਈ ਹੋਵੋਗੇ ਵੀ ਜੇਕਰ ਇੰਨੇ ਪੈਸੇ ਲਾਏ ਆ ਦੋਸਤੋ ਤੇ ਚੀਜ਼ ਵੀ ਬਿਲਕੁਲ ਬਰਾਬਰ ਦੀ ਮਿਲੀ ਆ, ਠੀਕ ਆ।
ਝੋਟੀ ਦਾ ਦੂਜਾ ਦੁੱਧ ਦੇ ਵਰਗੀ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ।
ਹਾਂ
ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਹੋ ਸਕਦਾ ਝੋਟੀ ਵੀਹ ਕਿਲੋ ਦੁੱਧ ਚਵਾ ਦੇ ਉਹਨੂੰ।
ਬਿਲਕੁਲ ਜੀ, ਨਹੀਂ ਕੋਈ ਸ਼ੱਕ ਨਹੀਂ ਜੀ, ਆਰਡਰ ਹੀ ਦੱਸੀ ਜਾਂਦਾ।
ਹਾਂਜੀ,
ਇਸ ਤੋਂ ਬਾਅਦ ਵਹਿੜਾਂ ਆਪਾਂ ਤੁਹਾਨੂੰ ਚਾਰ ਦੋਸਤੋ ਦਿਖਾਉਣੀਆਂ ਨੇ।
ਬਾਕੀ ਇਹਦੀ ਇਹਦੀ ਇਹਦੇ ਥਣਾ ਥੁਣਾ ਦੀ ਤੇ ਬਾਕੀ ਸਾਰੀ ਆਪਣੀ ਗਰੰਟੀ ਹੋਊਗੀ।
ਹੂੰ
ਕੋਈ ਆਨਲਾਈਨ ਵੀ ਮੰਗਾ ਲੇ ਦੇ, ਘਰ ਪਹੁੰਚ ਤੱਕ ਦੀ ਜ਼ਿੰਮੇਵਾਰੀ ਆਪਾਂ ਆਪਣੇ ਕੋਲ ਰੱਖਾਂਗੇ।
ਠੀਕ ਹੈ ਭਰਾ, ਠੀਕ ਠੀਕ ਆ ਜੀ, ਠੀਕ ਆ ਵੀਰ, ਜ਼ਰੂਰ। ਤੇ ਇਹ ਵਹਿੜ ਆ ਗਈ, ਵਹਿੜ ਦਾ ਨਿਤਿਨ ਮਾੜਾ ਦੱਸ ਦਿਓ ਵੀ ਡਿਟੇਲ, ਸੂਆ ਕਿੰਨਵਾਂ ਸੂਈ ਹੈ?
ਸੰਧੂ ਸਾਹਿਬ ਘਰ ਵਾਲੇ ਦੇ ਕਹਿੰਦੇ ਦੂਜਾ, ਪਰ ਕੋਈ ਅਗਲਾ ਆਪਦੀ ਸਮਝਣਾ ਲੈ ਲੈ।
ਦੂਜਾ ਸੂਆ ਆ,
ਦੁੱਧ ਵੀਹੋਂ ਬਾਹਰ ਥੱਲੇ ਤਿਆਰ ਹੈ ਜੀ।
ਹੁਣ ਮੌਕੇ ਤੇ?
ਹਾਂਜੀ, ਜਿਹੜਾ ਇੱਥੇ ਆ ਕੇ ਚੋਲੂਗਾ ਉਹਨੂੰ ਵੀਹ ਕਿਲੋ ਕਹਿ ਕੇ ਦਵਾਂਗੇ, ਜਿਹਨੇ ਧਾਰ ਵੀ ਨਹੀਂ ਇੱਥੇ ਆ ਕੇ ਮਾਰਨੀ, ਆਨਲਾਈਨ ਮੰਗਾਣੀ, ਉਹ ਆਪਾਂ ਅਠਾਰਾਂ ਕਿਲੋ ਦੀ ਗਰੰਟੀ ਨਾਲ ਭੇਜ ਦਾਂਗੇ।
ਅੱਛਾ। ਹੂੰ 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 ਠੀਕ ਆ ਜੀ।
ਹਾਂਜੀ,
ਸੂਆ ਮੰਨ ਲਓ ਕੋਈ ਦੂਜਾ ਕੋਈ ਤੀਜਾ ਸਮਝ ਲੈ।
ਜਿੱਦਾਂ ਅਗਲੇ ਦੀ ਇੱਛਾ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਦੇਣਾ ਸੰਧੂ ਸਾਹਿਬ ਆਪਾਂ ਨਾ ਪਿਛਲੀ ਵੀਡੀਓ ਪਾਈ ਹੋਵੇ ਪੰਜ ਦਿਨ, ਉਹ ਤੋਂ ਇੱਕ ਦਿਨ ਪਹਿਲਾਂ ਸਹੀ ਸਾਡਾ ਛੇਵਾਂ ਦਿਨ ਅੱਜ ਇਹਨੂੰ।
ਛੇਵਾਂ ਦਿਨ। ਮਗਰ ਬੱਚਾ ਬੱਚਾ ਵੱਛੀ ਮਗਰ।
ਬੱਛੀ ਇਹਦੇ ਪਿੱਛੇ, ਬੱਛੀ ਦਾ ਵੀ ਨਾੜੂ ਇਹ ਨਾਲ ਹੀ ਆ।
ਲਿਆਓ ਜੀ, ਫੀਮੇਲ ਕਾਫ ਆ ਦੋਸਤੋ, ਵੀਹ ਕਿਲੋ ਹੁਣ ਬਿਲਕੁਲ ਮੌਜੂਦਾ ਟਾਈਮ ਅੱਜ ਬਿਲਕੁਲ ਜਿਹੜੀ ਦੋਸਤੋ ਜੇਕਰ ਆਪਾਂ ਗੱਲ ਕਰ ਲਈਏ ਸੋਲਾਂ ਅਕਤੂਬਰ ਦੀ, ਤੇ ਅੱਜ ਬਿਲਕੁਲ ਜਿਹੜਾ ਵੀਹ ਲੀਟਰ ਜਿਹੜਾ ਦੋਸਤੋ ਹਾਜ਼ਰ ਦੁੱਧ ਆ, ਦੁੱਧ ਹੀ ਕਹਿ ਸਕਦੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਛੇਵਾਂ ਸੱਤਵਾਂ ਛੇਵਾਂ ਸੱਤਵਾਂ ਦਿਨ ਹੋਇਆ, ਠੀਕ ਆ, ਸੂਈ ਨੂੰ। ਹਾਈਟ ਕੱਦ ਵੀ ਜਿਹੜਾ ਕੋਈ ਵੀਰ ਆਪ ਆਊਗਾ ਵੀ ਉਹ ਆਪ ਹੀ ਉਹਨੇ ਦੇਖ ਲੈਣਾ ਵੀ ਹਾਈਟ ਕੱਦ ਪੂਰੀ ਵੱਡੀ ਆ। ਥੋੜੀ ਜਿਹੀ ਇੱਥੋਂ ਕੰਗਰੋੜ ਤੋਂ ਉੱਚੀ ਰੱਖਦੀ ਹੈ ਨਾ ਲੱਕ ਤੋਂ।
ਰੁਕਿਓ। ਹਾਂਜੀ, ਇਹ ਨਾ ਨਸਲ ਹੀ ਇਦਾਂ ਦੀ ਹੈ ਜੀ।
ਅੱਛਾ ਜੀ, ਇਹ ਕਈ ਵਹਿੜਾਂ ਆਪਾਂ ਦੇਖਦੇ ਆ ਇਹਦੇ ਵਿੱਚ ਵੀ ਕੈਟਾਗਰੀ 'ਚ।
ਬਿਲਕੁਲ ਬਿਲਕੁਲ ਜੀ ਬਿਲਕੁਲ, ਇਹ ਬਰੀਡ ਹੀ ਇਦਾਂ ਦੀ ਆ, ਆਪਣੇ ਕੋਲ ਘਰੇ ਵੈੜ ਵੀ ਸੇਮ ਇਹੋ ਜਿਹਾ ਜੀ, ਪੰਦਰਾਂ ਸੌ ਲਏ ਉਹਦੇ ਕੋਲ, ਸਤਾਈ ਅਠਾਈਆਂ ਤੋਂ ਕਿਤੇ ਗਈ ਉਹ।
ਅੱਛਾ, ਹਾਂ ਠੀਕ ਹੈ ਜੀ, ਬਿਲਕੁਲ।
ਹਾਂਜੀ, ਇਹ ਸ਼ੌਂਕ ਨਾਲ ਰੱਖੀ ਬਾਬਾ। ਤੇ ਇੱਕ ਲਾਗੇ
ਬਾਕੀ ਗਿੱਠ ਗਿੱਠ ਤੇ ਮੈਨੂੰ ਲੱਗਦਾ ਥਣ ਵੀ ਗਿੱਠ ਗਿੱਠ ਤੇ ਆ। ਹੈ ਆ ਲਓ, ਤੇ ਵੀ ਇੱਕ ਇਕੱਲੀ ਗੱਲ ਨਹੀਂ ਆ।
ਆ ਜਾਓ, ਨੋਕ ਵਾਲਾ ਥਾਣੇ ਆ ਜੀ।
ਵੇਖੋ ਦੋਸਤੋ, ਵੰਡ ਵੁੰਡ ਵੇਖੋ ਕਾਫੀ ਸੋਹਣੀ ਆ, ਨੋਕ ਵਾਲਾ ਬਿਲਕੁਲ ਕਲਮੀ ਥਣ ਆ ਵੇਖੋ, ਸਪੇਸ ਵਿੱਚ ਕਾਫੀ ਸੋਹਣੀ, ਤੇ ਗੈਪ ਗੂਪ ਕਾਫੀ ਆ ਵੀ ਮੁੱਠੀ ਨਾਲ ਮੁੱਠੀ ਆਪਾਂ ਕਹਿ ਲਈਏ, ਅੰਗੂਠੇ ਨਾਲ ਅੰਗੂਠਾ ਨਹੀਂ ਭਿੜਦਾ, ਉਹ ਗੱਲਬਾਤ ਆ, ਠੀਕ ਆ।
ਲਓ ਜੀ, ਠੰਡੀ ਤੇਰੀ ਪੂਰੀ।
ਤੇ ਵੱਡੇ ਹਵਾਨੇ ਦੀ ਆ। ਸੋ ਵੀਹ ਕਿਲੋ ਅੱਜ ਬਿਲਕੁਲ ਮੌਜੂਦ, ਥੱਲੇ ਬੱਚਾ ਜਿਹੜਾ ਫੀਮੇਲ ਕਾਫ ਆ ਇਹਦੇ, ਸੂਆ ਕੋਈ ਵੀਰ ਦੂਜਾ ਮੈਂ ਸਮਝ ਲੈ ਕੋਈ ਤੀਜਾ ਮੰਨ ਲੈ, ਠੀਕ ਆ।
ਉਹ ਅਗਲੇ ਹੀ ਸਮਝਿਆ, ਭਾਵੇਂ ਚੌਥਾ ਗਿਣ ਲੈ, ਪੰਜਵਾਂ ਗਿਣ ਲੈ, ਅਗਲੇ ਦੀ ਮਰਜ਼ੀ ਹੈ ਜੀ।
ਤੇ ਬਿਲਕੁਲ ਜੀ ਬਿਲਕੁਲ। ਲਓ ਜੀ, ਤੋਰ ਲਓ ਤੋਰ ਲਓ ਜੀ।
ਖਿੱਚੋ। ਬਾਕੀ ਸੰਧੂ ਸਾਹਿਬ ਜਿੰਨਾ ਵੀ ਲੈਵਾ ਨਾ, ਇਹ ਸਾਰਾ ਦੁੱਧ ਵਾਲਾ ਹੈ, ਜਦੋਂ ਚੋਈ ਜਾਂਦੀ ਹੈ ਬਿਲਕੁਲ ਨਿੰਬੂ ਵਾਂਗੂ ਨਿਚੜ ਜਾਂਦੀ ਹੈ ਜੀ।
ਹਾਂ ਬਿਲਕੁਲ।
ਜਿੰਨੇ ਇੱਥੇ ਨਹੀਂ ਆਉਣਾ ਉਹਦੇ ਲਈ ਅਠਾਰਾਂ ਕਿਲੋ ਦੀ ਆਪਾਂ ਗਰੰਟੀ ਹੋਊ ਆਪਣੀ, ਜਿਹੜਾ ਆਗੇ ਚੋਲੇ ਵੀਹ ਕਿਲੋ ਚੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਕਿਉਂਕਿ ਕਿਸੇ ਵੇਲੇ ਡੰਗਰ ਸਫਰ ਨਾਲ ਕੋਈ ਕਿਲੋ ਦੋ ਕਿਲੋ ਉਰੇ ਪਰੇ ਕਰ ਜਾਂਦਾ।
ਨਹੀਂ ਬਿਲਕੁਲ ਜੀ, ਚਲੋ ਟੁੱਟਦਾ ਹੀ ਆ ਕੋਈ ਦੂਰ ਦਰਾਡੇ ਆਉਂਦਾ ਜਾਂਦਾ ਪਸ਼ੂ ਤੇ।
ਹਾਂਜੀ ਬਿਲਕੁਲ ਜੀ। ਬਾਕੀ ਭਲ ਭੁਲ ਵੀ ਕੋਈ ਨਹੀਂ, ਜਿੰਨਾ ਲੇਵਾ ਸਾਰਾ ਦੁੱਧ ਵਾਲਾ ਏ।
ਹਾਂ ਠੀਕ ਆ।
ਲਓ ਜੀ,
ਅੱਛਾ ਨਿਤਿਨ, ਇੱਕ ਗੱਲ ਹੋਰ ਆ, ਕਿਸੇ ਵੀਰ ਨੇ, ਚਲੋ ਤੁਹਾਡਾ ਤਾਂ ਪਸ਼ੂ ਵਪਾਰ ਦਾ ਕੰਮ ਆ, ਇੱਕ ਨਹੀਂ ਸੌਦੇ ਹਜ਼ਾਰਾਂ ਹੀ ਹੁੰਦੇ ਆ ਸਾਲ ਭਰ ਸੀਜ਼ਨ ਭਰ ਦੇ ਵਿੱਚ, ਤੇ ਕਿਸੇ ਤਰ੍ਹਾਂ ਦਾ ਮੰਨ ਲਓ ਕੋਈ ਵੀਹ ਕਿਲੋ ਮੰਨ ਕੇ ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਉਹਦੇ ਲਈ ਦੱਸੋ ਵੀ ਉਹ ਕਿੰਨੇ ਮੰਨ ਕੇ ਸੌਦਾ ਕਰੇ।
ਠੀਕ ਹੈ ਜੀ। ਹਾਂਜੀ ਬਿਲਕੁਲ ਜੀ। ਆਪਾਂ ਉਹ ਮੈਂ ਉਹ ਪਹਿਲਾਂ ਹੀ ਕਹਿਦਾ ਵੀ ਜਿੰਨੇ ਇੱਥੇ ਨਹੀਂ ਆਉਣਾ ਉਹ ਅਠਾਰਾਂ ਕਿਲੋ ਦੀ ਗਰੰਟੀ ਨਾਲ ਆਪਦੇ ਘਰੇ ਮੰਗਾ ਸਕਦਾ, ਤੇ ਜਿਹੜਾ ਆ ਜੇ ਉਹਨੂੰ ਵੀਹ ਕਿਲੋ ਦੱਸਾਂਗੇ ਤਾਂ ਹੋ ਸਕਦਾ ਇੱਕੀ ਵੀ ਚੋਲੇ ਅਗਲਾ।
ਹਾਂ ਹਾਂ ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ, ਵੱਛੀ ਮਗਰ ਆ, ਵੱਛੀਆਂ ਨਾੜੂ ਵੀ ਨਾਲ ਹੀ ਹੈ ਜੀ।
ਅੱਛਾ ਬਿਲਕੁਲ। ਤੇ ਮੁੱਲ ਇਹਦਾ ਕੀ ਰਹੂਗਾ?
ਮੁੱਲ ਇਹਦਾ ਸੰਧੂ ਸਾਹਿਬ ਉਹਨਾਂ ਦਾ ਆਪਾਂ ਕਰਦੇ ਸੱਠ ਹਜ਼ਾਰ ਰੁਪਈਆ, ਹਾਂ ਨਾ ਹੀ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ ਪਚਵੰਜਾ ਚ।
ਬਿਲਕੁਲ।
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਆਇਆ, ਕੋਈ ਮਾਨਤਾਨ ਹੋ ਜਾਊਗਾ ਮੌਕੇ ਤੇ। ਲਓ ਜੀ, ਅਗਲੀ ਵਹਿੜ ਆਪਾਂ ਖੋਲ ਕੇ ਤੁਹਾਨੂੰ ਦਿਖਾਉਣੇ ਆ, ਨਾਲ ਦੀ ਨਾਲ ਡਿਟੇਲ ਸਾਂਝੀ ਕਰਦੇ ਆ। ਜਾਤ ਪਾਤ ਵਾਲੀ ਹੈ ਬਿਲਕੁਲ ਬਰੀਡ ਦੇ ਵਿੱਚ। ਵੱਛੀ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਦੂਜਾ ਸੂਆ ਸੂਈ ਆ ਸੰਧੂ ਸਾਹਿਬ, ਸੂਈ ਆ।
ਸੂਈ ਹੈ। ਅੱਛਾ ਅੱਛਾ ਜੀ।
ਇਹਨੂੰ ਸੂਈ ਨੂੰ ਘੱਟੋ ਘੱਟ ਇੱਕ ਮਹੀਨਾ ਕੋ ਦਸ ਪੰਦਰਾਂ ਦਿਨ ਹੋ ਗਏ ਜੀ।
ਲਓ ਜੀ, ਇੱਕ ਮਹੀਨਾ ਦਸ ਦਸ ਪੰਦਰਾਂ ਦਿਨ ਉੱਪਰ ਹੋ ਗਏ ਆ, ਤੇ ਸੂਆ ਦੂਜਾ ਹੈ ਜੀ, ਤੇ ਹੈ ਜਾਤ ਬਰੀਡ ਵਾਲੀ ਪੂਰੀ।
ਹਾਂਜੀ, ਦਸ ਤੋਂ ਪੰਦਰਾਂ ਦਿਨ। ਬਿਲਕੁਲ। ਦੂਜਾ ਸੂਆ ਪੂਰੀ ਇਜਾਜ਼ਤ ਨਸਲ ਆ, ਸਾਂਭੀ ਕਿਸੇ ਨੇ ਘਾਟਿਆ ਜੀ।
ਹਾਂ ਲਓ ਵੀ ਦੋਸਤੋ, ਬਿਲਕੁਲ ਬੋਦੀ ਵਾਲੀ, ਛੋਟਾ ਜਿਹਾ ਕੰਨ, ਲੈਗ ਲੁੱਗ ਵੇਖ ਲਓ, ਪੂਛ ਵੇਖ ਸਕਦੇ, ਟੇਲ ਵੇਖ ਸਕਦੇ, ਬਿਲਕੁਲ ਸਮਾਲ ਸਾਈਜ਼ ਆ, ਬਿਲਕੁਲ ਘੁੱਟਨੇ, ਬਿਲਕੁਲ ਆਪਾਂ ਕਹਿ ਲਈਏ ਵੀ ਗੋਡਿਆਂ ਦੇ ਨਾਲ, ਗੋਡਿਆਂ ਤੋਂ ਵੀ ਦੋ ਤਿੰਨ ਇੰਚ ਉੱਪਰ ਜਿਹੜੀ ਆ, ਠੀਕ ਆ। ਸੋ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਇੱਕ ਮੰਥ ਪੰਦਰਾਂ ਦਿਨ ਉੱਪਰ ਜਿਹੜੀ ਆ ਅੱਜ ਟਾਈਮ ਹੋ ਗਿਆ ਸੂਈ ਨੂੰ। ਤੇ ਮਗਰ ਬੱਚਾ ਇਹਦੇ ਕੀ ਹੋਣਾ?
ਇਹਦੇ ਮੱਛ ਵੱਛੀ ਆ ਮਗਰ।
ਵੱਛੀ ਆ, ਫੀਮੇਲ ਕਾਫ।
ਹਾਂਜੀ,
ਇਸ ਵੈੜ ਦੇ ਥੱਲੇ ਬੱਚਾ ਜਿਹੜਾ ਫੀਮੇਲ ਕਾਫ ਆ ਜੀ। ਸੋ ਬਾਕੀ ਥਣ ਸੱਜੇ ਖੱਬੇ ਸਾਰੀਆਂ ਸਾਈਡਾਂ ਤੋਂ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ,
ਲਓ ਜੀ, ਇਹਦੇ ਨਾੜਾਂ ਵੇਖ ਲਓ, ਜਿਹੜਾ ਮਰਜ਼ੀ ਕੋਈ ਵੇਖ ਸਕਦਾ।
ਠੀਕ ਆ ਜੀ।
ਤੇ ਠੰਡੀ ਠੁੰਡੀ ਲਓ ਜੀ,
ਆਹ ਲਓ ਵੀ ਠੰਡੀ ਧੀਰੀ ਆ, ਸੀਲ ਸਾਊ, ਆਹ ਕਰੋ ਚੈੱਕ, ਠੀਕ ਆ।
ਬਿਲਕੁਲ
ਤੇ ਆਲ ਅਰਾਊਂਡ ਤੋਂ ਜਿਹੜੀ ਆ ਦੋਸਤੋ ਤੁਸੀਂ ਬਿਲਕੁਲ ਵੇਖ ਸਕਦੇ ਜੇ, ਠੀਕ ਆ ਜੀ। ਇੱਕੋ ਜਿਹਾ ਥਣ, ਸਪੇਸ ਵੀ ਬਿਲਕੁਲ ਸੇਮ ਇੱਕੋ ਜਿਹੀ ਆ ਚੌਂ ਥਣਾਂ ਦੀ। ਤੇ ਬੱਚਾ ਇਹਦੇ ਮਗਰ ਆਪਾਂ ਤੁਹਾਨੂੰ ਵੀ ਬਾਅਦ ਚ ਦਿਖਾ ਦਾਂਗੇ, ਬੱਚੀ ਆ ਫੀਮੇਲ ਕਾਫ।
ਵੱਛੀ ਆ। ਹਾਂਜੀ,
ਤੇ ਨਿਤਿਨ, ਕੀ ਇਹਦਾ ਮੁੱਲ ਕਰਦੇ ਆ ਵੀਰ, ਲੈਣ ਦੇਣ ਕੀ ਕਰੂਗਾ ਇਹਦਾ?
ਇਹਦਾ ਸੰਧੂ ਸਾਹਿਬ ਮੁੱਲ ਜਿੰਨਾ ਮਰਜ਼ੀ ਪੈਂਤੀ ਹਜ਼ਾਰ ਰੁਪਈਆ ਹਾਂ ਨਾ ਹੀ ਦੇਵਾਂਗੇ।
ਪੈਂਤੀ ਹਜ਼ਾਰ, ਠੀਕ ਹੈ।
ਹਾਂਜੀ, ਆਉਂਦੇ ਸੂਏ ਨੂੰ ਵੱਛੀ ਦੂਣੇ ਰੁਪਈਆਂ ਦੀ ਆ।
ਅੱਛਾ, ਦੁੱਧ ਕਿੰਨਾ ਦੱਸਿਆ ਇਹਦੇ ਥੱਲੇ ਹੁਣ?
ਦੁੱਧ ਗਿਆਰਾਂ ਕਿਲੋ ਦੀ ਪੱਕੀ ਮਿਹਨਤੀ ਕਰਾ ਕੇ ਦੇਵਾਂਗੇ, ਵੱਧ ਜਿੰਨਾ ਮਰਜ਼ੀ ਹੋਵੇ।
ਅੱਛਾ, ਪੈਂਤੀ ਹਜ਼ਾਰ ਦੇ ਵਿੱਚ ਦੋਸਤੋ ਗਿਆਰਾਂ ਕਿਲੋ ਦੁੱਧ ਜਿਹੜਾ ਮੌਜੂਦਾ ਟਾਈਮ ਦੇ ਵਿੱਚ, ਦੋ ਡੰਗ ਚੋਲਿਓ, ਤਿੰਨ ਟਾਈਮ ਚੋਲਿਓ, ਉਹ ਤੁਹਾਡੀ ਆਪਦੀ ਬਿਲਕੁਲ ਹਿੰਮਤ ਆ, ਬਾਕੀ ਪਹੁੰਚ ਆ ਤੁਹਾਡੀ। ਜਿਹੜਾ ਵੀਰ ਇੰਨੀ ਖੇਚਲ ਕਰ ਲੇ, ਕੋਈ ਦੋ ਡੰਗ ਚੋਲੇ, ਜੇ ਮੰਨ ਕੇ ਲਿਜਾਣੀ ਆਨਲਾਈਨ ਖਰੀਦਣੀ ਆ ਤਾਂ ਵੀ ਜੋ ਦੱਸਿਆ।
ਉਹਨੂੰ ਆਪਾਂ ਦੋਵੇਂ ਟਾਈਮ ਦੀ ਚਵਾਈ ਕਰਾ ਦਾਂਗੇ, ਫੋਨ ਤੇ ਕਰਾ ਦਾਂਗੇ, ਵੀਡੀਓ ਕਾਲ ਤੇ ਹੁੰਦੀ ਜੀ।
ਬਿਲਕੁਲ ਬਿਲਕੁਲ
ਬਿਲਕੁਲ ਜੀ, ਆਪਾਂ ਨਾਲ ਕੰਡੇ ਦੇ ਦੁੱਧ ਵੀ ਬਣਾ ਦਾਂਗੇ ਜੋ ਵੀ ਹੋਊ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਪੈਂਤੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ। ਅਗਲੀ ਬੱਚੀ ਇੱਕ ਹੋਰ ਦਿਖਾਉਣੀ ਹੈ ਦੋਸਤੋ ਤੁਹਾਨੂੰ। ਇਹ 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 ਮੈਨੂੰ ਤਾਂ ਇਹ ਗੱਭਣ ਹੈ ਜੀ।
ਇਹ ਗੱਬਣ ਆ ਜੀ ਵੱਛੀ, ਦੂਜਾ ਸੂਆ ਸੂਣ ਜਾ ਰਹੀ ਹੈ ਸੰਧੂ ਸਾਹਿਬ।
ਲਓ
ਇਹ ਵੀ ਪਹਿਲਾਂ ਨੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦਿੱਤਾ ਜੇ।
ਲਓ ਜੀ, ਗੱਭਣ। ਅੱਛਾ, ਬਰੀਡ ਦੇ ਵਿੱਚ ਇਹ ਕ੍ਰਾਸ ਚ ਆ ਗਈ ਥੋੜੀ,
ਇਹ ਹੈਗੀ ਕ੍ਰੋਸ ਚ ਆ, ਹੈਗੀ ਫਾਰਮ ਦੀ ਆ।
ਫਾਰਮ ਦੀ ਹੈ,
ਮੈਂ ਮੇਰੇ ਤੋਂ ਵੀਡੀਓ ਪਈ ਫਾਰਮ ਦੀ, ਉਹ ਵੀ ਤੁਹਾਨੂੰ ਵਿਖਾ ਦਾਂਗੇ ਆਪਾਂ। ਇਹ ਦੋਵੇਂ ਵੈੜਾਂ ਅਸਲ ਚ ਲਈਆਂ ਉੱਥੋਂ ਹੀ ਆ।
ਠੀਕ ਆ ਜੀ। ਉੱਥੋਂ ਹੀ ਲਈਆਂ, ਦੋਵੇਂ ਗੱਭਣੇ ਆ।
ਹਾਂਜੀ, ਦੋਵੇਂ ਗੱਬਣਾ, ਉਹ ਪਰਲੀ ਪਹਿਲਣੇ ਆ, ਦੂਜਣੇ ਆ, ਉਹ ਪਰਲੀ ਪਹਿਲਣੇ ਆ।
ਅੱਛਾ, ਉਹ ਪਹਿਲਣ ਨੇ, ਉਹ ਪਹਿਲਣ ਸੂਗੀ, ਇਹ ਦੂਜੇ ਸੂਵੇ ਆ।
ਹਾਂਜੀ ਹਾਂਜੀ,
ਦੋ ਦੋਸਤੋ ਬਿਲਕੁਲ ਠੀਕ ਹੈ। ਇੱਕ ਸੈਕਿੰਡ ਲਾਸਟ ਵਿੱਚ ਤੁਹਾਨੂੰ ਦਿਖਾ ਰਹੇ ਆ। ਇਹ ਜਿਹੜੀ ਬਿਲਕੁਲ ਗੱਭਣਾ ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਸੂਣ ਜਾ ਰਹੀ ਆ। ਦਿਨ ਸਮਾਂ ਹਜੇ ਕੱਢ ਜਾਊਗੀ, ਠੀਕ ਆ। ਦਿਨ ਹਜੇ ਹੋ ਸਕਦਾ ਵੀ ਕੋਈ ਹਫਤਾ ਖੰਡ ਲੈ ਜੇ। ਆਹ ਦੇਖੋ,
ਇਹ ਨਾ ਖੁੱਲੀਆਂ ਫਿਰਦੀਆਂ ਆਈਆਂ, ਮਸਤੀ ਜ਼ਿਆਦਾ ਏ।
ਠੀਕ ਆ ਜੀ। ਨਵੀਂ ਬੱਚੀ ਆ, ਥੋੜੀ ਜਿਹੀ ਦੌੜ ਭੱਜ ਤੋਂ ਨਾਰਮਲੀ ਸਾਰੇ ਵੀਰ ਸਮਝ ਜਾਂਦੇ ਆ, ਠੀਕ ਆ ਜੀ। ਥੋੜ੍ਹਾ ਜਿਹਾ ਜ਼ਿਆਦਾ ਸੂਵੇ ਵਾਲੀ ਵਹਿੜ ਆ, ਥੋੜੀ ਜਿਹੀ ਠੇਕੇ ਜਿਹੇ ਨਾਲ ਤੁਰਦੀ ਆ। ਬਾਕੀ ਨਵੀਂ ਬੱਚੀ ਆ, ਤੁਹਾਨੂੰ ਪਤਾ ਜਿਹੜੀ ਦੋਸਤੋ ਉੱਡ ਉੱਡ ਪੈਂਦੀ ਆ, ਠੀਕ ਆ। ਤੇ ਦੂਜਾ ਸੂਆ ਇਸ ਵਹਿੜ ਨੇ ਸੂਣਾ, ਤੇ ਦਿਨ ਕੋਈ ਵੀਰ ਬਿਲਕੁਲ ਛੇ ਸੱਤ ਦਿਨ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਬਾਕੀ ਵੱਛੀ ਬਣੂ ਚੰਗੀ, ਦੁੱਧ ਵੀਹ ਕਿਲੋ ਦੇ ਜੂਗੀ, ਠੰਡੀ ਠੰਡੀ ਪੂਰੀ ਆ।
ਹੂੰ ਠੀਕ ਆ ਜੀ। ਲਓ,
ਉਹਦਾ ਬਸ ਥੋੜੀ ਭੱਜੋ ਭੱਜੀ ਕਰਦੀ ਆ ਖੁੱਲੀ ਕਰਕੇ, ਬਾਕੀ ਕਹਿੰਦੀ ਕੁਛ ਨਹੀਂ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਖੁੱਲੇ ਪਸ਼ੂਆਂ ਨੂੰ ਧਲਿਆਰਾ ਪਾ ਦਈਏ ਥੋੜਾ ਜਿਹਾ, ਉਦੋਂ ਨਾ ਜ਼ਿਆਦਾ ਕਰਦੇ ਆ। ਇਹ ਖੁੱਲੀਆਂ ਖਾਲੀਆਂ ਰਹਿੰਦੀਆਂ ਜ਼ਿਆਦਾ ਕਈ ਥਾਵਾਂ ਤੇ।
ਬਿਲਕੁਲ ਸੰਧੂ ਸਾਹਿਬ, ਆ ਲਓ, ਆ ਵੀ ਚੈੱਕ ਕਰਾ ਲਿਓ ਭਾਵੇਂ, ਆ ਸ਼ੈੱਡ ਦੀ ਵੀਡੀਓ ਬਣੀ ਏ।
ਅੱਛਾ ਅੱਛਾ ਜੀ,
ਹਾਂਜੀ,
ਜਿੱਥੋਂ ਪਰਚੇਜ਼ ਕੀਤੀ ਸੀ ਆਪਾਂ ਤੇ ਉਹ ਸ਼ੈੱਡ ਦੇ ਵਿੱਚ ਖੜੀ ਆ ਸੇਮ ਹੀ ਉਹ ਵੈੜ, ਠੀਕ ਆ ਜੀ।
ਜਿੱਥੋਂ ਪਰਚੇਜ਼ ਹੋਈ ਆ। ਹਾਂਜੀ, ਇਹ ਬਿਲਕੁਲ ਆ। ਹਾਂਜੀ ਹਾਂਜੀ,
ਇਹ ਸ਼ੈੱਡ ਦੇ ਵਿੱਚੋਂ ਦੋਸਤੋ ਖਰੀਦੀ ਆ, ਬਿਲਕੁਲ ਜਿੱਦਾਂ ਕਿ ਪਹਿਲਾਂ ਮੈਂ ਜ਼ਿਕਰ ਕਰਤਾ ਵੀ ਖੁੱਲੀ ਰਹਿੰਦੀ ਸੀ ਉੱਥੇ, ਪਾਣੀ ਧਾਣੀ ਖਾਣ ਪੀਣ ਬਿਲਕੁਲ ਖੁੱਲਾ ਹੁੰਦਾ ਜਿਵੇਂ ਸ਼ੈੱਡ ਦੇ ਵਿੱਚ, ਠੀਕ ਆ।
ਇਹ ਪਰਚੇਜ਼ ਕਰਕੇ ਆਪਾਂ ਫਿਰ ਮੋਹਰੀਆਂ ਆਉਂਦੀਆਂ ਪਾਈਆਂ ਸੀ ਮੁੜ ਕੇ ਉਹਨਾਂ ਨੂੰ।
ਤੇ ਆਹ ਵੇਖ ਸਕਦੇ ਹੋ, ਠੀਕ ਆ।
ਤੇ ਦੂਜੀ ਵੀ ਆ ਜਿਹੜੀ ਉਹ ਪਰਲੀ ਆ, ਉਹ ਵੀ ਇਹਦੇ ਨਾਲ ਹੀ ਖੜੀ ਇੱਥੇ।
ਹਾਂ ਠੀਕ ਆ, ਠੀਕ ਆ, ਓਕੇ।
ਹਾਂਜੀ,
ਤੇ ਨਿਤਿਨ ਕੀ ਮੁੱਲ ਇਹਦਾ ਰਹੂਗਾ ਵੀਰ ਜੀ ਗੱਭਣ ਵੱਛੀ ਦਾ?
ਇਹਦਾ ਮੁੱਲ ਵੀ ਸੰਧੂ ਸਾਹਿਬ ਲੈ ਦੇ ਪਚਵੰਜਾ ਹਜ਼ਾਰ ਰੁਪਏ ਕਰਾਂਗੇ। ਦੁੱਧ ਵਛੀ ਪਈ, ਦੁੱਧ ਵੀਹ ਕਿਲੋ ਚਵਾਜੂ ਨਾਰਮਲ ਹੀ, ਵੱਧ ਜਿੰਨਾ ਮਰਜ਼ੀ ਦੇ ਦੇ।
ਪਚਵੰਜਾ। ਹਾਂ ਹਾਂ,
ਲਓ ਜੀ, ਇਹ ਵੀ ਨਾ ਕੋਈ ਆਖੇ, ਇੱਧਰ ਇਹ ਲਓ।
ਲਓ ਵੀ ਠੰਡੀ ਧੀਰੀ ਆ, ਰੋਗਾਂ ਦੇ ਰੋਗ ਜਿਹੜਾ ਦੋਸਤੋ ਬੈਕ ਸਾਈਡ ਨੂੰ ਤੁਸੀਂ ਖਿਚਾ ਵੇਖ ਸਕਦੇ, ਢਿੱਲਾਂ ਢੁੱਲਾਂ ਕਾਫੀ ਆ, ਲੜ ਲੁੜ ਕਾਫੀ ਆ ਬਿਲਕੁਲ।
ਬਾਕੀ ਇਹਦਾ ਵੀ ਮੱਝ ਵਾਂਗੂ ਸਟਾਰਟਿੰਗ ਹੀ ਆ ਜੀ, ਲੇਵਾ ਅੱਗੋਂ ਹੀ ਸ਼ੁਰੂ ਹੁੰਦਾ ਇਹਦਾ ਵੀ।
ਆ ਬਿਲਕੁਲ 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 ਬਿਲਕੁਲ। ਤੇ ਪਚਵੰਜਾ ਹਜ਼ਾਰ ਦੇ ਵਿੱਚ ਲੈਣ ਦੇਣ।
ਹਾਂਜੀ,
ਲਓ ਜੀ ਪਚਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜੂ। ਇੱਕ ਦੋਸਤੋ ਲਾਸਟ ਦੇ ਵਿੱਚ ਜਿਹੜੀ ਆਹ ਤੁਹਾਨੂੰ ਆਪਾਂ ਅਗਲੀ ਵੈੜ ਦਿਖਾਉਣੀ ਆ, ਬਲੈਕ ਰੰਗ ਆ, ਠੀਕ ਆ। ਥੋੜੇ ਸਪੋਟ ਜੇ ਡਾਟ ਸਪੋਟ ਥੋੜੇ ਥਣ ਲੇਵੇ ਤੇ ਜਿਹੜੇ ਕੁਝ ਕੁ ਹੈਗੇ ਆ, ਬਾਕੀ ਓਵਰਆਲ ਸਾਰੀ ਜਿੰਨੀ ਵੀ ਆ ਸਾਰੀ ਬਲੈਕ ਆ। ਪਹਿਲਣ ਵੱਛੀ ਸੂਣੀ ਆ, ਵੱਡੇ ਕੱਦ ਕਾਠ ਦੀ ਆ, ਧੁੰਨ ਤਕਰੀਬਨ ਜਿਹੜਾ ਵੇਖੋਗੇ ਲੰਮਾ ਧੁੰਨ, ਜਿਵੇਂ ਲਮੋਚੜ ਵੀ ਆ ਜਾਂਦੀ ਆ ਕਿਤੇ ਨਾ ਕਿਤੇ, ਸਾਹੀਵਾਲ ਵੀ ਕ੍ਰੋਸ, ਠੀਕ ਆ, ਸਾਹੀਵਾਲ ਦਾ ਕ੍ਰੋਸ।
ਸਾਹੀਵਾਲ ਦਾ ਕ੍ਰਾਸ ਹੈ ਜੀ।
ਤੇ ਬਿਲਕੁਲ ਨਵੀਂ ਵੱਛੀ ਆ, ਪਹਿਲਾ ਸੂਆ ਦੋਸਤੋ ਇਹਨੇ ਸੂਣਾ। ਬਾਕੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਥੋੜਾ ਜਿਹਾ ਬਾਹਰ ਜਿਹੜਾ ਤੋਰਾ ਤੋਰਾ ਇੱਕ ਵਾਰੀ ਤੋੜ ਕੇ ਦਿਖਾਉਣੇ ਤਸੱਲੀ ਦੇ ਨਾਲ। ਤੇ ਆਹ ਕਰੋ ਚੈੱਕ।
ਕਹਿੰਦੀਆਂ ਕੁਛ ਨਹੀਂ ਆ, ਬਸ ਇਹ ਨਾ ਥੋੜਾ ਜਿਹਾ ਖੁੱਲੀਆਂ ਫਿਰਦੀਆਂ ਆ ਤਾਂ ਕਰਕੇ ਨਾ ਤਲਿਆਰੇ ਦਾ ਕਰਦੀਆਂ ਮਾੜੀਆਂ ਆ।
ਹਾਂ ਬਿਲਕੁਲ,
ਬਾਕੀ ਵੱਛੀ ਇਹ ਵੀ ਹਫਤਾ ਕੱਢਦੀ ਆ। ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਹਫਤਾ ਲੈ ਜੂ। ਹੈ ਬਿਲਕੁਲ ਬਿਲਕੁਲ, ਇੱਕ ਹਫਤਾ ਸਮਾਂ ਲੈ ਜੂ। ਜਿੱਦਾਂ ਕਿ ਪਹਿਲਾ ਸੂਆ ਦੋਸਤੋ ਇਸ ਵੱਛੀ ਨੇ ਸੂਣਾ, ਵੀ ਥਣ ਥੁਣ ਦੀ ਲੰਬਾਈ ਵੇਖੀਏ, ਸਾਈਜ਼ ਵੇਖੀਏ ਤੇ ਪੂਰਾ ਮੁੱਠੀ ਥਣ ਆ, ਠੀਕ ਆ, ਥਣ ਪੂਰਾ ਮੁੱਠੀ ਆ। ਤੇ ਬਾਕੀ ਵੈੜ ਤਕਰੀਬਨ ਜਿਹੜੀ ਆ ਦੋਸਤੋ ਥਣ ਦੇ ਨਾਲ ਹੀ ਆ, ਲੇਵੇ ਥਣ ਦੇ ਨਾਲ ਹੀ ਵੈੜ ਆ। ਬਾਕੀ ਜੇ ਥਣ ਛੋਟਾ ਹੈ ਤੇ ਫਿਰ ਕਿਸੇ ਕੰਮ ਦਾ ਪਸ਼ੂ ਨਹੀਂਗਾ। ਬਾਕੀ ਥਣ ਦੀ ਤੁਸੀਂ ਲੰਬਾਈ ਵੇਖ ਸਕਦੇ ਜੇ, ਬਿਲਕੁਲ ਜਿਹੜਾ ਦੋਸਤੋ ਰੁਕ ਰੁਕ ਥਣ ਬਣਾ ਕੇ ਤਿਆਰ ਕਰੂਗੀ, ਠੀਕ ਆ। ਹਾਂ ਤੇ ਪਹਿਲਣ ਵੱਛੀ ਜਿਹੜੀ ਆ ਦੋਸਤੋ, ਪਲੂਣ ਵੱਛੀ, ਪਹਿਲਾ ਸੂਆ ਜਿਹੜਾ ਫਸਟ ਟਾਈਮਰ ਇਹ ਸੂਣ ਜਾ ਰਹੀ ਹੈ।
ਲੈ ਝੋਲੀ ਝਾਲੀ ਬੜੀ ਸੋਹਣੀ ਸੰਧੂ ਸਾਹਿਬ, ਇਹਨੂੰ ਵੀ ਨੋਕ ਵਾਲਾ ਥਾਣੀ ਆ ਜੀ।
ਹਾਂ ਬਿਲਕੁਲ, ਠੀਕ ਹੈ ਜੀ। ਵਹਿੜਾਂ ਕਾਹਦੀਆਂ ਅੱਜ ਤੇ ਬਈ ਇਹਨੇ ਤਾਂ ਜਿਵੇਂ ਕਹਿ ਦਈਏ ਨਾ ਵੀ ਉੱਡਣੇ ਸੱਪ ਹੀ ਆ, ਹੈਂ,
ਇਹ ਉੱਡਣੇ ਸੱਪ ਹੀ, ਉੱਡਣੇ ਸੱਪ ਹੀ ਆਇਆ ਤੇ ਉੱਡਣੇ ਸੱਪ ਹੀ ਜਾਣ।
ਫੁਰਤੀ ਬੜੀ ਆ, ਨਵੀਆਂ ਵਹਿੜਾਂ ਫੁਰਤੀ ਤਾਂ ਹੋਵੇਗੀ ਨਾ ਜੀ, ਠੀਕ ਹੈ।
ਬਿਲਕੁਲ
ਸੋ ਇਸ ਵੱਛੀ ਦਾ ਕੀ ਨਿਤਿਨ ਮੁੱਲ ਰੱਖਿਆ, ਕੀ ਲੈਣ ਦੇਣ ਜਿਹੜੀ ਗੱਲਬਾਤ ਹੋਊਗੀ?
ਸੰਧੂ ਸਾਹਿਬ ਪੰਤਾਲੀ ਹਜ਼ਾਰ ਰੁਪਏ ਲਵਾਂਗੇ ਵੱਛੀ ਦਾ, ਲੈ ਦੇ ਕਰ ਲਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ।
ਪਣ ਹਾਂ ਪੰਤਾਲੀ ਚੋਂ, ਠੀਕ ਹੈ ਜੀ।
ਬਿਲਕੁਲ।
ਲਓ ਵੀ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛਪਾਈ ਆ, ਮਾਨਤਾਨ ਹੋ ਜਾਊਗਾ। ਤੇ ਵਹਿੜ ਤੁਸੀਂ ਦੇਖ ਹੀ ਲਈ ਆ।
ਬਾਕੀ ਦੁੱਧ ਵੱਛੀ ਇਹ ਵੀ ਪੰਦਰਾਂ ਸੋਲਾਂ ਕਿਲੋ ਤੋਂ ਕਦੇ ਕਦੇ ਨਹੀਂ ਆਉਂਦੀ।
ਹਾਂ ਠੀਕ ਹੈ ਜੀ।
ਹਾਂਜੀ, ਬਾਕੀ ਆਨਲਾਈਨ ਜਿਹਨੇ ਮੰਗਾਉਣੀ ਹੋਵੇ ਆਨਲਾਈਨ ਜੋ ਦੱਸਿਆ ਉਹ ਨਿਕਲੂਗਾ, ਬਾਕੀ ਆਪਣੀ ਗਰੰਟੀ ਹੋਊਗੀ ਅਗਲੇ ਦੇ ਘਰ ਤਾਈਂ ਦੀ ਪਹੁੰਚਾ ਦਾਂਗੇ ਜੀ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ
ਤੇ ਨਿਤਿਨ ਭਰਾ ਅੱਜ ਪਸ਼ੂ ਇਹ ਸੀ ਆਪਣੇ ਕੋਲ, ਠੀਕ ਹੈ।
ਹਾਂਜੀ, ਅੱਜ ਇਹੋ ਹੀ ਨਹੀਂ ਡੰਗਰ ਤੇ ਹੋ ਰਹੀ ਕੱਲ ਦੋ ਤਿੰਨ ਤੇ ਵੇਗੇ ਤੇ ਮੁੜ ਕੇ ਫੋਨ ਲਾਉਣਾ ਸੀ ਹਾਰ ਕੇ, ਅੱਜ ਮੀਂਹ ਪੈਂਦਾ ਰਿਹਾ ਤਾਂ ਕਰਕੇ ਮੈਂ ਫੋਨ ਨੂੰ ਲਾਇਆ ਤੇ ਮੈਂ ਚਲੋ ਅੱਜ ਠੀਕ ਹੈ ਮੌਸਮ, ਅੱਜ ਲਾ ਦਾਂ।
ਹੂੰ ਬਿਲਕੁਲ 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 ਬਿਲਕੁਲ। ਤੇ ਇਸੇ ਤਰ੍ਹਾਂ ਜਿਹੜੇ ਪਸ਼ੂ ਆ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ, ਕਾਫੀ ਲੰਬੇ ਸਮੇਂ ਦਾ ਜਿਹੜਾ ਵਪਾਰ ਦਾ ਕੰਮ ਆ। ਤੇ ਜਿੱਦਾਂ ਕਿ ਨਾਰਮਲੀ ਅੱਗੇ ਬਿਲਕੁਲ ਸਿਆਲ ਨੂੰ ਵੇਖਦੇ ਹੋਏ ਅੱਗੇ ਬਿਲਕੁਲ ਠੰਡਾ ਸੀਜ਼ਨ ਆ ਰਿਹਾ ਤੇ ਵਹਿੜਾਂ ਵੱਡੀ ਮਾਤਰਾ ਦੇ ਵਿੱਚ ਇੱਥੇ ਆਉਣੀਆਂ ਨੇ। ਕੋਈ ਦਸ ਦਸ, ਪੰਜ ਪੰਜ, ਅੱਠ ਅੱਠ, ਬਾਰਾਂ ਬਾਰਾਂ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ, ਠੀਕ ਆ ਜੀ। ਇਸ ਘਰੇ ਖਾਸ ਤੌਰ ਤੇ ਪੱਟੀ ਸ਼ਹਿਰ ਦੀ ਗੱਲ ਕਰ ਲਈਏ ਤੇ ਵਿਜ਼ਿਟ ਤੁਸੀਂ ਪੱਟੀ ਸ਼ਹਿਰ ਕਰਨੀ ਆ, ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਸਾਹਿਬ ਹੈਗੇ ਆ, ਬਿਲਕੁਲ ਮੇਨ ਲੋਕੇਸ਼ਨ। ਤੇ ਨਿਤਿਨ ਨੰਬਰ ਆਪਣੇ ਸੰਪਰਕ ਜ਼ਰੂਰ ਬੋਲ ਦਿਓ।
ਸੰਧੂ ਸਾਹਿਬ, ਨੰਬਰ ਆਪਣਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਬਿਲਕੁਲ
ਤੇ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਹੈ ਜੀ, ਜਿਹੜਾ ਤਰਨਤਾਰਨ ਪੈਂਦਾ ਜੀ। ਹਾਂਜੀ, ਤੇ ਬਾਕੀ ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਆਪਣੇ ਇੱਥੇ ਕੋਲ ਹੀ ਹੈ ਜੀ।
ਬਿਲਕੁਲ ਜੀ।
ਹਾਂਜੀ, ਤੇ ਜੇ ਕੋਈ ਸੱਜਣ ਮਿੱਤਰ ਦੂਰੋਂ ਆਉਂਦਾ, ਦਾਣਾ ਮੰਡੀ ਪੁੱਛ ਲੇ, ਤਾਂ ਦਾਣਾ ਮੰਡੀ ਲਾਗੇ ਆ ਕੇ ਆਪਾਂ ਨੂੰ ਫੋਨ ਕਰ ਲੇ, ਆਪਾਂ ਅੱਗੋਂ ਆਪ ਹੀ ਲੈ ਜਾਂਗੇ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਹੋਰ ਕੁਛ ਨਿਤਿਨ ਬਾਈ ਕੋਈ ਗੱਲਬਾਤ?
ਬਸ ਗੱਲਬਾਤ ਇਹੋ ਕਹਿਣਾ ਚਾਹੁੰਦੇ ਵੀ ਸੋਏ ਸਵਾਏ ਡੰਗਰ ਹੈ ਜੀ, ਆਪਦਾ ਚੋਕੇ ਚਵਾਈ ਕਰ ਲਓ ਤੇ ਆਪਦੇ ਨਿਰਖ ਪਰਖ ਚੰਗੀ ਤਰ੍ਹਾਂ ਕਰ ਲਓ।
ਹਾਂਜੀ ਬਿਲਕੁਲ ਜੀ।
ਤੁਹਾਡਾ ਕੰਮ ਵੀਡੀਓ ਬਣਾਉਣਾ, ਮੇਰਾ ਕੰਮ ਹੈ ਡੰਗਰ ਖਾਣਾ, ਬਾਕੀ ਕੰਮ ਉਹਦਾ ਜਿਹਨੇ ਪੈਸੇ ਲਾਉਣੇ ਆ।
ਹਾਂਜੀ ਬਿਲਕੁਲ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।